ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮਾਜ ਵਿੱਚ ਅਕ੍ਰਿਤਘਣ ਲੋਕਾਂ ਦੀ ਕਮੀ ਨਹੀਂ, ਉਹਨਾਂ ਲੋਕਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾ ਦਿੱਤਾ। ਜੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇੰਨਾ ਵਧੀਆ ਸਰੀਰ ਬਖਸ਼ਿਆ ਏ, ਸਤਿਗੁਰੂ ਪਾਤਸ਼ਾਹੀ ਦਾ ਫਰਮਾਨ ਹੈ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਅੱਜ ਦੇ ਮਨੁੱਖ ਨੂੰ ਦਾਤ ਤਾਂ ਬੜੀ ਪਿਆਰੀ ਹੋ ਗਈ, ਪਰ ਉਹ ਦਾਤ ਦੇਣ ਵਾਲਾ ਪ੍ਰਭੂ ਉਹ ਆਪਣੇ ਮਨ ਦੇ ਵਿੱਚੋਂ ਵਿਸਾਰ ਦਿੱਤਾ। ਇੱਕ ਪੰਜਾਬੀ ਦਾ ਸ਼ਾਇਰ ਆਖਦਾ ਏ ਕਿ ਵਾਰੇ ਬਲਿਹਾਰੇ ਜਾਵਾਂ ਨਿੱਤ ਉਹਦੀ ਛਾਣ ਤੋਂ, ਉਸੇ ਦੀਆਂ ਕੁਦਰਤਾਂ ਬਣਾਇਆ ਤੁਛ ਬੰਦਾ ਏ। ਅੱਡੋ ਅੱਡ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ ਕੀਤੀ ਏ ਸਫਾਈ ਸੋਹਣਾ ਫੇਰ ਫੇਰ ਰੰਦਾ ਏ। ਬਾਹਰੋਂ ਸੋਹਣਾ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ, ਅੰਦਰ ਭਰ ਦਿੱਤਾ ਉਹਨੇ ਮਾਲ ਗੰਦਾ ਏ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਤਾਂ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦਗੀ ਤੋਂ ਗੰਦਾ ਏ। ਇਸ ਜ਼ਿੰਦਗੀ ਦੀ ਉਲਝੀ ਹੋਈ ਤਾਣੀ ਨੂੰ ਮੇਰੇ ਸਾਥੀ ਆਪਣੀ ਕਵਿਤਾ ਵਿੱਚ ਇਉਂ ਬਿਆਨ ਕਰਦੇ ਨੇ।
ਬੰਦਿਆ ਮਾਣ ਮਤਾ ਤੂੰ ਕਾਹਤੋਂ ਬਣਿਆ ਫਿਰਦਾ ਏ,
ਕਾਹਤੋਂ ਬਣਿਆ ਫਿਰਦਾ ਏ?
ਨਾ ਲਾ ਇੰਨੀ ਉੱਚੀ ਝੱਲਿਆ ਤੂੰ ਉਡਾਰੀ,
ਝੱਲਿਆ ਤੂੰ ਉਡਾਰੀ।
ਹੈ ਨੀ ਜਾਨ ਪਰਾਂ ਵਿੱਚ ਤੇਰੇ ਵਾਪਸ ਮੁੜਨੇ ਦੀ, ਸੱਚ ਆਖਾਂ ਹੈ ਨੀ ਜਾਨ ਪਰਾਂ ਵਿੱਚ ਤੇਰੇ ਵਾਪਸ ਮੁੜਨੇ ਦੀ,
ਤੇਰੇ ਵਾਪਸ ਮੁੜਨੇ ਦੀ।
ਪਲ ਵਿੱਚ ਪੈ ਜੂ ਤੈਨੂੰ ਖਾਣੀ ਹਾਰ ਕਰਾਰੀ,
ਹਾਂ ਖਾਣੀ ਹਾਰ ਕਰਾਰੀ।
ਉੱਚੇ ਆਲਣਿਆਂ ਦੀ ਛੱਡ ਤਕਬਰੀ ਕਰਨੀ ਤੂੰ,
ਹਾਂ ਛੱਡ ਤਕਬਰੀ ਕਰਨੀ ਤੂੰ।
ਏਸੀ ਕਾਰਾਂ ਨੇ ਨਹੀਂ ਲਾਉਣਾ ਪਾਰ ਕਿਨਾਰੀ,
ਹਾਂ ਲਾਉਣਾ ਪਾਰ ਕਿਨਾਰੀ।
ਜਿਹੜੀ ਮਾਇਆ ਦੇ ਤੂੰ ਜਾਲ 'ਚ ਫਸਿਆ ਬੈਠਾ ਏ,
ਹਾਂ ਜਾਲ 'ਚ ਫਸਿਆ ਬੈਠਾ ਏ।
ਇਹਨੇ ਭੁਲਾਤਾ ਤੈਨੂੰ ਨਾਨਕ ਹੈ ਨਿਰੰਕਾਰੀ,
ਨਾਨਕ ਹੈ ਨਿਰੰਕਾਰੀ।
ਜਪਣਾ ਰਾਮ ਨਾਮ ਨੂੰ ਛੱਡਿਆ ਜੀਵਨ ਮਾਣੀ ਨੇ, ਸੱਚ ਆਖਾਂ ਜਪਣਾ ਰਾਮ ਨਾਮ ਨੂੰ ਛੱਡਿਆ ਜੀਵਨ ਮਾਣੀ ਨੇ,
ਹਾਂ ਛੱਡਿਆ ਜੀਵਨ ਮਾਣੀ ਨੇ।
ਓਪਨ ਹੋ ਕੇ ਫਿਰਦਾ ਰੂਪ ਰੱਬ ਦਾ ਧਾਰੀ,
ਹਾਂ ਰੂਪ ਰੱਬ ਦਾ ਧਾਰੀ।
ਰਹਿਣੀ ਸਦਾ ਨਹੀਂ ਗੀ ਇਸ ਚੰਦ ਦੀ ਚਾਨਣੀ,
ਹਾਂ ਇਸ ਚੰਦ ਦੀ ਚਾਨਣੀ।
ਹੋਣਾ ਮੌਤ ਪਿੰਜਰੇ ਬੰਦ ਹੈ ਵਾਰੋ ਵਾਰੀ,
ਹਾਂ ਬੰਦ ਹੈ ਵਾਰੋ ਵਾਰੀ।
ਮਿੱਟੀ ਦੇ ਵਿੱਚ ਮਿੱਟੀ ਆਖਰ ਨੂੰ ਹੋ ਜਾਣਾ ਤੈ, ਸੱਚ ਆਖਾਂ ਮਿੱਟੀ ਦੇ ਵਿੱਚ ਮਿੱਟੀ ਆਖਰ ਨੂੰ ਹੋ ਜਾਣਾ ਤੈਂ,
ਆਖਰ ਨੂੰ ਹੋ ਜਾਣਾ
ਰਹਿਣੀ ਨਹੀਂ ਟਹਿਕਦੀ ਹੁਸਨਾ ਦੀ ਕਿਆਰੀ,
ਹੁਸਨਾ ਦੀ ਕਿਆਰੀ।
ਜਪਲਾ ਨਾਮ ਵਾਹਿਗੁਰੂ ਹੁਣ ਤਾਂ ਖੈਰੇ ਕੋ ਕਰੀ,
ਹੁਣ ਤਾਂ ਖੈਰੇ ਕੋ ਕਰੀ।
ਮਿਲਣ ਵਾਲੀ ਹੈ ਤੈਨੂੰ ਧੁਰ ਦੀ ਟਿਕਟ ਪਿਆਰੀ,
ਹਾਂ ਧੁਰ ਦੀ ਟਿਕਟ ਪਿਆਰੀ, ਹਾਂ ਧੁਰ ਦੀ ਟਿਕਟ ਪਿਆਰੀ ਹੋ।